ਰੀਆ ਸਤੀਸ਼ ਸਾਹਮਣੇ ਬਹੁਤ ਖੁਸ਼ ਹੋਣ ਦਾ ਡਰਾਮਾ ਕਰ ਰਹੀ ਸੀ। ਸਾਫ਼ ਦਿਲ ਦਾ ਸਤੀਸ਼ ਰੀਆ ਦਾ ਡਰਾਮਾ ਸੱਚ ਸਮਝ ਰਿਹਾ ਸੀ। ਇਸ ਦਾ ਦਿਲ ਕਿੰਜ ਤੋੜਾਂਗਾ, ਕਿੰਨਾ ਪਿਆਰ ਕਰਦੀ ਹੈ ਮੈਨੂੰ। ਪਾਰਟੀ ਖਤਮ ਨਹੀਂ ਹੋਈ ਸੀ। ਰੀਆ, ਮੈਂ ਚੱਲਦਾ, ਕੱਲ੍ਹ ਸ਼ਾਮ ਨੂੰ ਅਸੀਂ ਮਿਲਾਂਗੇ, ਸਤੀਸ਼ ਨੇ ਕਿਹਾ। ਐਨੀ ਛੇਤੀ? ਹਜੇ ਤਾਂ ਮੇਰੇ ਕਈ ਫਰੈਂਡਸ ਤੁਹਾਨੂੰ ਨਹੀਂ ਮਿਲੇ। ਜਾਣ ਦੇ ਰੀਆ, ਅੰਕਲ ਨੇ ਆਫਿਸ ਵੀ ਜਾਣਾ ਹੋਣਾ, ਕਿਸੇ ਮੁੰਡੇ ਨੇ ਕਿਹਾ ਤੇ ਪਿੱਛੇ ਲੁਕ ਗਿਆ। ਹਾਂ ਰੀਆ, ਆਫਿਸ ਜਾਣਾ ਮੈਂ, ਨਵੀਂ ਪ੍ਰਮੋਸ਼ਨ ਮਿਲੀ ਹੈ, ਛੁੱਟੀ ਨਹੀਂ ਲੈ ਸਕਦਾ, ਸਤੀਸ਼ ਨੇ ਅੱਗੋਂ ਹੀ ਕਹਿ ਦਿੱਤਾ। ਓਕੇ, ਪਰ ਸੰਡੇ ਕੋਈ ਬਹਾਨਾ ਨਹੀਂ, ਪੂਰਾ ਦਿਨ ਬਸ ਮੈਨੂੰ ਦੇਣਾ ਤੁਸੀਂ। ਮੂਵੀ, ਬ੍ਰੇਕਫਾਸਟ, ਫਿਰ ਅਸੀਂ ਸ਼ਾਪਿੰਗ ਤੇ ਜਾਵਾਂਗੇ। ਉਸ ਤੋਂ ਬਾਅਦ ਰਾਤੀ ਡਿਨਰ ਤੋਂ ਬਾਅਦ ਭੇਜਣਾ ਮੈਂ ਤੁਹਾਨੂੰ, ਰੀਆ ਨੇ ਕਹਿ ਕੇ ਸਤੀਸ਼ ਨੂੰ ਗਲੇ ਨਾਲ ਲਾ ਲਿਆ। ਓਕੇ ਰੀਆ, ਕਹਿ ਕੇ ਸਤੀਸ਼ ਚਲਿਆ ਗਿਆ। ਘਰ ਜਾ ਕੇ ਸਤੀਸ਼ ਬਸ ਰੀਆ ਬਾਰੇ ਹੀ ਸੋਚੀ ਜਾ ਰਿਹਾ ਸੀ। ਉਸ ਦਾ ਪ੍ਰਪੋਜ਼ ਕਰਨ ਦਾ ਤਰੀਕਾ, ਉਸ ਦੀਆਂ ਗੱਲਾਂ, ਉਸ ਦੀਆਂ ਅੱਖਾਂ ਵਿੱਚ ਆਪਣੇ ਲਈ ਪਿਆਰ। ਸਤੀਸ਼ ਨੂੰ ਅੱਜ ਨੀਂਦ ਨਹੀਂ ਪੈ ਰਹੀ ਸੀ। ਅਲੀਸ਼ਾ, ਜਿਸ ਨਾਲ ਉਸ ਦੀ ਮਾਂ ਡੱਬਾ ਵਟਾ ਕੇ ਆਈ ਸੀ, ਉਹ ਤਾਂ ਸਤੀਸ਼ ਨੂੰ ਜਿਵੇਂ ਭੁੱਲ ਹੀ ਗਈ ਸੀ। 2:30 ਵਜੇ ਸਤੀਸ਼ ਦਾ ਫੋਨ ਵੱਜਿਆ ਤਾਂ ਸਤੀਸ਼ ਘਬਰਾ ਗਿਆ। ਉੱਠ ਕੇ ਦੇਖਿਆ ਤਾਂ ਰੀਆ ਦਾ ਫੋਨ ਸੀ। ਰੀਆ, ਸਭ ਠੀਕ ਹੈ? ਇੰਨੀ ਰਾਤ ਫੋਨ ਕੀਤਾ? ਹਾਂ ਸਤੀਸ਼, ਬਸ ਹੁਣੇ ਘਰ ਪਹੁੰਚੀ ਸੀ। ਸੋਚਿਆ ਤੁਹਾਨੂੰ ਮੇਰੀ ਫਿਕਰ ਹੋਣੀ ਹੈ, ਇਸ ਲਈ ਦੱਸ ਦਿੱਤਾ ਕਿ ਮੈਂ ਘਰ ਆ ਗਈ ਹਾਂ। ਐਨੀ ਲੇਟ? ਸਤੀਸ਼ ਨੇ ਕਿਹਾ। ਹਾਂਜੀ, ਰੀਆ ਨੇ ਦੱਸਿਆ। ਓਕੇ, ਕਹਿ ਕੇ ਸਤੀਸ਼ ਨੇ ਫੋਨ ਕੱਟਿਆ। ਸਭ ਕੁਝ ਵਧੀਆ ਹੈ, ਬਸ ਇਹੀ ਗੱਲਾਂ ਕਰਕੇ ਸ਼ਾਇਦ ਮੇਰੀ ਤੇ ਰੀਆ ਦੀ ਗੱਲ ਨਹੀਂ ਬਣਨੀ, ਸਤੀਸ਼ ਨੇ ਸੋਚਿਆ। ਰੀਆ ਨੇ ਪਰਸ ਸੁੱਟਿਆ ਤੇ ਛੇਤੀ ਨਾਲ ਗਿਫਟ ਖੋਲ੍ਹਣ ਲੱਗੀ। ਸਭ ਤੋਂ ਪਹਿਲਾਂ ਅੰਕਲ ਜੀ ਦਾ ਗਿਫਟ ਦੇਖ, ਕੀ ਦਿੱਤਾ ਉਹਨਾਂ ਨੇ, ਸਹੇਲੀ ਨੇ ਛੇੜਿਆ। ਉਹੀ ਦੇਖ ਰਹੀ ਹਾਂ, ਰੀਆ ਨੇ ਕਿਹਾ ਤੇ ਸਤੀਸ਼ ਦਾ ਦਿੱਤਾ ਗਿਫਟ ਦੇਖਿਆ। ਖੋਲ੍ਹਿਆ ਤਾਂ ਉਸ ਵਿੱਚ ਕਲੌਕ ਦਾ ਐਂਟੀਕ ਪੀਸ ਦੇਖ ਕੇ ਰੀਆ ਨੇ ਬੈੱਡ ਤੇ ਸੁੱਟ ਦਿੱਤਾ। ਇਹ ਕੀ ਰੀਆ, ਇਹ ਤਾਂ ਉਹੀ ਹੈ ਜੋ ਤੂੰ ਸੁਨੀਤਾ ਨੂੰ ਦਿੱਤਾ ਸੀ, 1800 ਦਾ ਸੀ ਨਾ, ਇੱਕ ਸਹੇਲੀ ਨੇ ਦੂਜੀ ਨੂੰ ਕਿਹਾ। ਕੰਜੂਸੀ ਤਾਂ ਇਸਦੀ ਮੈਂ ਕੱਢਾਂਗੀ, ਕਿੰਨੀ ਦੇਰ ਹੱਥ ਘੁੱਟ ਕੇ ਰੱਖੇਗਾ। ਰੀਆ ਦਾ ਮੰਗੇਤਰ ਹੈ, ਰੀਆ ਆਪੇ ਸੈੱਟ ਕਰ ਲਵੇਗੀ, ਰੀਆ ਨੇ ਸਹੇਲੀਆਂ ਸਾਹਮਣੇ ਕਿਹਾ। ਦੇਖੀਂ ਭੱਜ ਨਾ ਜਾਵੇ ਅਗਲਾ, ਸਹੇਲੀਆਂ ਫੇਰ ਹੱਸ ਪਈਆਂ। ਭੱਜੇਗਾ ਕਿੱਥੇ, ਰਿੰਗ ਪਾ ਕੇ ਜਕੜ ਲਿਆ ਮੈਂ ਉਸਨੂੰ, ਭੱਜਣਾ ਚਾਹੇ ਵੀ ਤਾਂ ਮੈਂ ਭੱਜਣ ਨਹੀਂ ਦਿਆਂਗੀ, ਰੀਆ ਨੇ ਕਿਹਾ ਤੇ ਬਾਕੀ ਗਿਫਟ ਦੇਖਣ ਲੱਗੀ। ਸਤੀਸ਼ ਸਵੇਰੇ ਉੱਠ ਕੇ ਤਿਆਰ ਹੋ ਕੇ ਬਾਹਰ ਆਇਆ ਤਾਂ ਮੰਮੀ ਕਹਿਣ ਲੱਗੀ, ਆਫਿਸ ਤੋਂ ਪੈਸੇ ਲੈ ਕੇ ਆਵੀਂ, ਕੁਝ ਤਿਆਰੀ ਕਰਨੀ ਹੈ, ਕੱਲ੍ਹ ਨੂੰ ਅਲੀਸ਼ਾ ਦੇ ਘਰ ਜਾਣਾ ਹੈ।
ਕੁੜੀ ਦੇਖ ਲਵੀਂ, ਫੇਰ ਨਾ ਗੱਲਾਂ ਕਰੀਂ ਮੈਨੂੰ। ਸਤੀਸ਼ ਕੁਝ ਨਾ ਬੋਲਿਆ। ਬ੍ਰੈਡ ਖਾਧੀ, ਕੌਫੀ ਪੀਤੀ ਤੇ ਚਲਿਆ ਗਿਆ। ਮੰਮੀ, ਦੱਸਿਆ ਕਿਉਂ ਨਹੀਂ ਭਾਜੀ ਨੂੰ ਕਿ ਅਲੀਸ਼ਾ ਨੂੰ ਨਾਲ ਹੀ ਵਿਆਹ ਲਿਆਉਣਾ ਤੁਸੀਂ? ਪੂਨਮ ਨੇ ਪੁੱਛਿਆ। ਪਾਗਲ ਨਹੀਂ ਆ ਮੈਂ, ਹੁਣੇ ਰੌਲਾ ਪਾਉਣ ਲੱਗ ਪੈਣਾ ਸੀ ਉਸਨੇ। ਪੈਸੇ ਹੱਥ ਵਿੱਚ ਆਉਣ ਤਾਂ ਗੱਲ ਕਰਾਂਗੀ। ਮੰਮੀ, ਪਾਰਟੀ ਤਾਂ ਕਰਾਂਗੇ ਅਸੀਂ, ਮੇਰੀਆਂ ਸਹੇਲੀਆਂ ਨੂੰ ਵੀ ਬੁਲਾਉਣਾ ਮੈਂ। ਮੂੰਹ ਬੰਦ ਰੱਖ, ਅੱਗੇ ਖਰਚਾ ਪੈਣ ਲੱਗਿਆ ਇੱਕ ਹੋਰ ਜੀਅ ਦਾ, ਤੈਨੂੰ ਪਾਰਟੀ ਸੁੱਝ ਰਹੀ ਹੈ। ਆ ਜਾ, ਕੰਮ ਕਰਾ ਮੇਰੇ ਨਾਲ। ਸਤੀਸ਼ ਗੱਡੀ ਲੈਣ ਲਈ ਗਿਆ ਤਾਂ ਪੰਡਤ ਜੀ ਮਿਲੇ। ਸਤੀਸ਼ ਨੇ ਪੈਰੀਂ ਹੱਥ ਲਾਇਆ। ਬੇਟਾ, ਮੈਂ ਨਾਰਾਜ਼ ਹਾਂ ਤੇਰੇ ਤੋਂ, ਤੂੰ ਮੈਨੂੰ ਆਪਣਾ ਨਹੀਂ ਸਮਝਿਆ। ਦਿਲ ਵਿੱਚ ਕੋਈ ਗੱਲ ਸੀ ਤਾਂ ਦੱਸ ਦਿੰਦਾ ਨਾ ਮੈਨੂੰ, ਮੈਂ ਤਾਨੀਆ ਦੇ ਮੰਮੀ ਪਾਪਾ ਨੂੰ ਬੁਲਾਉਂਦਾ ਹੀ ਨਾ। ਪੰਡਤ ਜੀ ਨੇ ਕਿਹਾ ਤਾਂ ਸਤੀਸ਼ ਨੂੰ ਕੁਝ ਸਮਝ ਨਾ ਆਇਆ। ਮੈਂ ਕੁਝ ਸਮਝਿਆ ਨਹੀਂ, ਸਤੀਸ਼ ਨੇ ਕਿਹਾ। ਬੇਟਾ, ਤੈਨੂੰ ਕੋਈ ਹੋਰ ਕੁੜੀ ਪਸੰਦ ਸੀ ਤਾਂ ਦੱਸ ਦਿੰਦਾ ਮੈਨੂੰ। ਮੇਰੇ ਹੱਥਾਂ ਵਿੱਚ ਵੱਡੇ ਹੋਏ ਹੋ ਤੁਸੀਂ, ਮੈਨੂੰ ਬਸ ਤੁਹਾਡੀ ਖੁਸ਼ੀ ਚਾਹੀਦੀ ਸੀ। ਕਹਿ ਕੇ ਪੰਡਿਤ ਸਿਰ ਤੇ ਹੱਥ ਰੱਖ ਕੇ ਚਲਿਆ ਗਿਆ। ਤਾਂ ਸਤੀਸ਼ ਸਮਝ ਗਿਆ ਕਿ ਮੰਮੀ ਨੇ ਬਹਾਨਾ ਲਾਇਆ ਹੋਣਾ ਕਿ ਮੈਨੂੰ ਕੋਈ ਹੋਰ। ਹੋਰ ਕਿਉਂ, ਉਹਨਾਂ ਦੀ ਪਸੰਦ ਕੀਤੀ ਅਲੀਸ਼ਾ ਪਸੰਦ ਹੈ। ਮੰਮੀ ਵੀ ਨਾ, ਕਹਿ ਕੇ ਸਤੀਸ਼ ਗੱਡੀ ਵਿੱਚ ਬੈਠ ਕੇ ਆਫਿਸ ਚਲਿਆ ਗਿਆ। ਸਤੀਸ਼ ਆਫਿਸ ਗਿਆ ਤੇ ਆਪਣੇ ਕੰਮ ਵਿੱਚ ਲੱਗ ਗਿਆ। ਸਾਰਾ ਦਿਨ ਉਸਨੇ ਆਪਣੇ ਆਪ ਨੂੰ ਵਿਅਸਤ ਰੱਖਿਆ। ਰਾਜੇਸ਼ ਦੇ ਨਾ ਆਉਣ ਨਾਲ ਦੁਪਹਿਰ ਦਾ ਖਾਣਾ ਵੀ ਨਾ ਖਾਧਾ ਤੇ ਛੁੱਟੀ ਤੋਂ ਬਾਅਦ ਜਾ ਕੇ ਗਾਰਡਨ ਵਿੱਚ ਬੈਠ ਗਿਆ। ਫੋਨ ਔਨ ਕੀਤਾ ਤਾਂ ਮੰਮੀ ਦੀਆਂ ਮਿਸਡ ਕਾਲਾਂ ਸਨ, ਕੁਝ ਰੀਆ ਦੀਆਂ ਵੀ। ਸਤੀਸ਼ ਨੇ ਕਿਸੇ ਨੂੰ ਫੋਨ ਨਾ ਕੀਤਾ, ਆਪਣੀਆਂ ਹੀ ਸੋਚਾਂ ਵਿੱਚ ਡੁੱਬਿਆ ਹੋਇਆ ਸੀ ਉਹ। ਐਨੇ ਨੂੰ ਫੇਰ ਮੰਮੀ ਦਾ ਫੋਨ ਆਇਆ। ਸਤੀਸ਼, ਕਿੱਥੇ ਰਹਿ ਗਿਆ? ਤੈਨੂੰ ਕਿਹਾ ਸੀ ਕਿ ਪੈਸੇ ਲੈ ਕੇ ਆਵੀਂ। ਹਾਂ, ਆ ਰਿਹਾ ਮੰਮੀ, ਸਤੀਸ਼ ਨੇ ਕਿਹਾ। ਗੱਲ ਸੁਣ, ਤੂੰ ਸਿੱਧਾ ਬਾਜ਼ਾਰ ਆ ਜਾ, ਅਸੀਂ ਉੱਥੇ ਹੀ ਮਿਲਦੇ ਹਾਂ, ਕੁਝ ਖਰੀਦਦਾਰੀ ਕਰ ਰਹੀਆਂ ਅਸੀਂ। ਓਕੇ, ਸਤੀਸ਼ ਨੇ ਕਿਹਾ ਤੇ ਮੰਮੀ ਤੇ ਪੂਨਮ ਕੋਲ ਚਲਿਆ ਗਿਆ। ਆ ਗਿਆ ਮੇਰਾ ਮੁੰਡਾ। ਸਤੀਸ਼, ਇਹਨਾਂ ਨੂੰ 16,000 ਰੁਪਏ ਦੇ ਦੇ। ਸਤੀਸ਼ ਦੁਕਾਨਦਾਰ ਸਾਹਮਣੇ ਨਾ ਬੋਲਿਆ, ਪਰ ਬਾਹਰ ਜਾ ਕੇ ਕਿਹਾ, ਮੰਮੀ ਇੰਨੇ ਪੈਸੇ ਕੀ ਖਰੀਦਿਆ ਤੁਸੀਂ? ਲੈ, ਤੇਰੀ ਵਹੁਟੀ ਦੇ ਕੱਪੜੇ ਲਏ ਨੇ, ਹੋਰ ਕੀ, 5 ਸੂਟ ਤੇ ਮੇਕਅਪ ਦਾ ਸਮਾਨ, ਹਜੇ ਹੋਰ ਕਿੰਨਾ ਕੁਝ ਪਿਆ। ਸਸਤੇ ਸੂਟ ਬਣਾਏ ਨੇ ਤਾਂ ਵੀ ਇੰਨੇ ਪੈਸੇ ਲੱਗ ਗਏ। ਮੰਮੀ, ਕੀ ਹੋ ਗਿਆ ਤੁਹਾਨੂੰ, ਸਿੱਧਾ ਵਿਆਹ ਦੀ ਤਿਆਰੀ? ਸਾਨੂੰ ਇੱਕ ਦੂਜੇ ਨੂੰ ਪਸੰਦ ਤਾਂ ਕਰਨ ਦਿਓ। ਆਪਣੀ ਗੱਲ ਕਰ ਤੂੰ, ਅਲੀਸ਼ਾ ਨੂੰ ਪਸੰਦ ਹੈ ਤੂੰ, ਤੈਨੂੰ ਵੀ ਨਾ ਕਰਨ ਦੀ ਲੋੜ ਨਹੀਂ ਹੈ ਉੱਥੇ ਜਾ ਕੇ। ਚੰਗੇ ਨਿਆਣੇ ਮਾਂ ਪਿਓ ਦੀ ਹਾਂ ਵਿੱਚ ਹਾਂ ਮਿਲਾਉਂਦੇ ਨੇ। ਮੰਮੀ, ਮੈਂ ਨਿਆਣਾ ਨਹੀਂ ਆ, ਆਪਣੀ ਮਰਜ਼ੀ ਨਾਲ ਵਿਆਹ ਕਰਨ ਦਾ ਹੱਕ ਹੈ ਮੈਨੂੰ। ਕਰੀ ਜਾ ਆਪਣੀ ਮਰਜ਼ੀ, ਮੈਂ ਕਦ ਮਨਾ ਕੀਤਾ? ਪਸੰਦ ਆ ਜਾਣੀ ਤੈਨੂੰ ਕੁੜੀ, ਪਤਾ ਹੈ ਮੈਨੂੰ। ਚੱਲ ਪੂਨਮ, ਬਾਕੀ ਸਮਾਨ ਖਰੀਦੀਏ, ਕਹਿ ਕੇ ਮੰਮੀ ਚਲੀ ਗਈ।
ਮੰਮੀ, ਧੱਕਾ ਤਾਂ ਨਹੀਂ ਕਰ ਰਹੇ ਤੁਸੀਂ ਭਾਜੀ ਨਾਲ? ਕਿਤੇ ਉਹਨਾਂ ਨੂੰ ਕੋਈ ਪਸੰਦ ਤਾਂ ਨਹੀਂ? ਚੁੱਪ ਕਰ ਨੀ, ਤੇਰੇ ਵਾਂਗ ਉਸਨੂੰ ਆਜ਼ਾਦੀ ਨਹੀਂ ਮਿਲੀ। ਜਾਣਦੀ ਹਾਂ ਆਪਣੇ ਮੁੰਡੇ ਨੂੰ, ਐਵੇਂ ਰੌਲਾ ਪਾ ਰਿਹਾ। ਕੁੜੀ ਦੇਖਦਿਆਂ ਹੀ ਰੌਲਾ ਬੰਦ ਹੋ ਜਾਣਾ ਇਸ ਦਾ। ਸਤੀਸ਼ ਨੂੰ ਰੀਆ ਦਾ ਫੋਨ ਆਈ ਜਾ ਰਿਹਾ ਸੀ। ਸਤੀਸ਼ ਨੇ ਫੋਨ ਚੁੱਕਿਆ। ਹੈਲੋ ਰੀਆ। ਹਾਂਜੀ, ਕਿੱਥੇ ਸੀ ਸਵੇਰ ਦੇ? ਟਾਈਮ ਨਹੀਂ ਮਿਲਿਆ ਆਪਣੀ ਹੋਣ ਵਾਲੀ ਵਾਈਫ ਨਾਲ ਗੱਲ ਕਰਨ ਦਾ? ਰੀਆ, ਮੇਰੀ ਗੱਲ ਸੁਣ, ਤੂੰ ਕਿੱਥੇ ਐ? ਮੈਂ ਮਿਲਣਾ ਚਾਹੁੰਦਾ ਤੈਨੂੰ। ਜ਼ਰੂਰ, ਡਿਨਰ ਤੇ ਮਿਲਦੇ ਆਂ, ਜਿੱਥੇ ਪਹਿਲੀ ਵਾਰ ਮਿਲੇ ਸੀ ਅਸੀਂ, ਰੀਆ ਨੇ ਕਿਹਾ। ਪਹਿਲੇ ਰੀਆ ਨੂੰ ਸੱਚ ਦੱਸਾਂ, ਦਿਲ ਟੁੱਟਣਾ ਤਾਂ ਹੈ ਉਸਦਾ, ਪਰ ਜਿੰਨੀ ਛੇਤੀ ਸੱਚ ਪਤਾ ਲੱਗੇ ਉਸਨੂੰ ਓਨਾ ਹੀ ਠੀਕ ਹੈ। ਮੰਮੀ, ਆਹ ਪੈਸੇ ਫੜ ਲਓ, ਹੋਰ ਨਹੀਂ ਮੇਰੇ ਕੋਲ, ਫਾਲਤੂ ਖਰਚ ਨਾ ਕਰਿਓ। ਮੈਂ ਹੋਰ ਪੈਸੇ ਨਹੀਂ ਫੜਨੇ ਆਫਿਸ ਤੋਂ, ਘਰ ਮਿਲਾਂਗਾ ਤੁਹਾਨੂੰ, ਕਹਿ ਕੇ ਸਤੀਸ਼ ਚਲਿਆ ਗਿਆ। ਰੀਆ ਤਿਆਰ ਹੋ ਕੇ ਛੇਤੀ ਨਾਲ ਸਤੀਸ਼ ਨੂੰ ਮਿਲਣ ਲਈ ਗਈ। ਹੈਲੋ, ਰੀਆ ਨੇ ਕਿਹਾ ਤੇ ਆ ਕੇ ਸਤੀਸ਼ ਨੂੰ ਗਲੇ ਲਾਇਆ। ਸਤੀਸ਼ ਨੇ ਰੀਆ ਨੂੰ ਬੈਠਣ ਲਈ ਕਿਹਾ। ਰੀਆ ਦੇਖ, ਮੈਂ ਤੇਰਾ ਦਿਲ ਨਹੀਂ ਤੋੜਨਾ ਚਾਹੁੰਦਾ, ਪਰ ਸਾਡਾ ਰਿਸ਼ਤਾ ਨਹੀਂ ਹੋ ਸਕਦਾ। ਕੱਲ੍ਹ ਨਾ ਤਾਂ ਨਹੀਂ ਕੀਤੀ ਕਿਉਂਕਿ ਤੁਹਾਡਾ ਜਨਮ ਦਿਨ ਸੀ। ਸੌਰੀ ਰੀਆ, ਸਤੀਸ਼ ਨੇ ਕਿਹਾ ਤਾਂ ਰੀਆ ਹੱਸ ਪਈ। ਬੜਾ ਵਧੀਆ ਮਜ਼ਾਕ ਹੈ ਤੁਹਾਡਾ। ਮਜ਼ਾਕ ਨਹੀਂ ਹੈ ਰੀਆ, ਮੈਂ ਕੱਲ੍ਹ ਰਾਤ ਹੀ ਕਹਿ ਦੇਣਾ ਸੀ, ਪਰ ਤੇਰਾ ਜਨਮ ਦਿਨ ਸੀ, ਇਸ ਲਈ ਤੈਨੂੰ ਨਾ ਨਹੀਂ ਕੀਤੀ। ਸਤੀਸ਼, ਇਹ ਕੀ ਕਹਿ ਰਹੇ ਹੋ ਤੁਸੀਂ? ਸਭ ਸਾਹਮਣੇ ਤੁਸੀਂ ਮੇਰਾ ਪ੍ਰਪੋਜ਼ ਐਕਸੈਪਟ ਕੀਤਾ, ਮੈਨੂੰ ਹਾਂ ਕੀਤੀ, ਹੁਣ ਤੁਸੀਂ ਇੰਜ ਕਹਿ ਰਹੇ ਹੋ। ਮੈਂ ਕਿੰਨੇ ਸੁਪਨੇ ਸਜਾ ਲਏ ਸੀ। ਸਤੀਸ਼, ਪਲੀਜ਼ ਕਹੋ ਇਹ ਝੂਠ ਬੋਲ ਰਹੇ ਹੋ ਤੁਸੀਂ, ਰੀਆ ਨੇ ਡਰਾਮਾ ਕੀਤਾ। ਰੀਆ ਪਲੀਜ਼ ਗੱਲ ਸਮਝ, ਤੇਰੇ ਵਰਗੀ ਕੁੜੀ ਤਾਂ ਕਿਸਮਤ ਨਾਲ ਮਿਲਦੀ ਹੈ, ਪਰ ਮੈਂ ਤੇਰੇ ਲਾਇਕ ਨਹੀਂ ਰੀਆ। ਤੇਰਾ ਸਟੈਂਡਰਡ, ਤੇਰਾ ਲੈਵਲ ਉੱਚਾ ਹੈ। ਮੈਂ ਇੱਕ ਸਾਦੇ ਜਿਹੇ ਘਰ ਦਾ ਮੁੰਡਾ, ਘਰ ਤੋਂ ਆਫਿਸ, ਆਫਿਸ ਤੋਂ ਘਰ। ਤੇਰੇ ਸ਼ੌਂਕ ਵੱਖਰੇ ਨੇ, ਤੇਰਾ ਲਾਈਫ ਸਟਾਈਲ ਵੱਖਰਾ ਹੈ। ਮੈਂ ਇਸ ਲਈ ਤੈਨੂੰ ਮਨਾ ਕਰ ਰਿਹਾ। ਸਭ ਸਮਝਦੀ ਹਾਂ ਮੈਂ। ਡਰ ਗਿਆ ਤੂੰ ਕਿ ਕਿਤੇ ਮੈਂ ਤੇਰੀ ਕਮਾਈ ਹਵਾ 'ਚ ਨਾ ਉਡਾ ਦਿਆ ਕਰਾਂ। ਸਭ ਕੁਝ ਹੈ ਤੇਰੇ ਕੋਲ, ਪਤਾ ਹੈ ਮੈਨੂੰ। ਗੱਡੀ ਹੈ, ਚੰਗੀ ਤਨਖਾਹ ਹੈ। ਮੈਂ ਇੰਨੀ ਆਸਾਨੀ ਨਾਲ ਨਹੀਂ ਛੱਡਣਾ ਤੈਨੂੰ, ਰੀਆ ਨੇ ਸੋਚਿਆ ਤੇ ਰੋਣ ਲੱਗੀ। ਸਤੀਸ਼, ਤੁਹਾਨੂੰ ਮੇਰਾ ਲਾਈਫ ਸਟਾਈਲ ਪਸੰਦ ਨਹੀਂ ਨਾ? ਠੀਕ ਹੈ, ਤੁਸੀਂ ਜਿਵੇਂ ਕਹੋਗੇ ਮੈਂ ਉਂਝ ਰਹਾਂਗੀ। ਮੈਨੂੰ ਬਸ ਤੁਸੀਂ ਚਾਹੀਦੇ ਹੋ, ਰੀਆ ਨੇ ਕਿਹਾ ਤਾਂ ਸਤੀਸ਼ ਨੂੰ ਸਮਝ ਨਾ ਆਈ ਕਿ ਉਹ ਕੀ ਕਰੇ। ਰੀਆ ਪਲੀਜ਼ ਮੈਨੂੰ ਸਮਝ, ਮੰਮੀ ਨੇ ਮੇਰੇ ਲਈ ਕੁੜੀ ਦੇਖ ਲਈ ਹੈ, ਸਾਡੀ ਕੋਈ ਰਿਸ਼ਤੇਦਾਰ ਹੈ। ਮੈਨੂੰ ਕੁਝ ਪਤਾ ਨਹੀਂ ਸੀ। ਸ਼ਗਨ ਵੀ ਦੇ ਆਏ ਨੇ, ਵਿਆਹ ਦੀ ਤਿਆਰੀ ਕਰ ਰਹੇ ਨੇ ਮੰਮੀ ਤੇ ਭੈਣ।
ਇੰਜ ਕਿਵੇਂ ਸਤੀਸ਼? ਸ਼ਗਨ ਦੇ ਆਏ ਨੇ, ਤੁਹਾਨੂੰ ਕੁੜੀ ਦਿਖਾਈ ਵੀ ਨਹੀਂ। ਤੁਸੀਂ ਕਿਹੜੇ ਜ਼ਮਾਨੇ ਵਿੱਚ ਰਹਿ ਰਹੇ ਹੋ ਸਤੀਸ਼? ਤੁਸੀਂ ਮੈਨੂੰ ਪਸੰਦ ਕਰਦੇ ਹੋ, ਮੈਨੂੰ ਪਤਾ ਹੈ। ਕਿਸੇ ਹੋਰ ਨਾਲ ਜ਼ਿੰਦਗੀ ਕਿੰਜ ਕੱਟੋਗੇ ਤੁਸੀਂ? ਮੇਰਾ ਕੀ ਹੋਵੇਗਾ? ਸਾਰੇ ਫਰੈਂਡਸ, ਸੋਸ਼ਲ ਮੀਡੀਆ ਤੇ ਸਭ ਨੂੰ ਦੱਸ ਚੁੱਕੀ ਹਾਂ ਸਤੀਸ਼ ਮੈਂ। ਓ ਮਾਈ ਗॉड, ਮੇਰੀ ਕਿੰਨੀ ਇਨਸਲਟ ਹੋਵੇਗੀ, ਕਹਿ ਕੇ ਰੀਆ ਨੇ ਚੱਕਰ ਆਉਣ ਦਾ ਡਰਾਮਾ ਕੀਤਾ ਤੇ ਸਤੀਸ਼ ਦੀਆਂ ਬਾਹਾਂ ਵਿੱਚ ਡਿੱਗ ਪਈ। ਸਤੀਸ਼ ਛੇਤੀ ਨਾਲ ਉਸਨੂੰ ਡਾਕਟਰ ਦੇ ਲੈ ਗਿਆ। ਤਬੀਅਤ ਤਾਂ ਠੀਕ ਹੈ, ਲੱਗਦਾ ਕੋਈ ਝਟਕਾ ਲੱਗਿਆ ਕਿਸੇ ਗੱਲ ਦਾ, ਜਿਸ ਕਾਰਨ ਬੇਹੋਸ਼ ਹੋ ਗਏ ਨੇ ਇਹ। ਤੁਸੀਂ ਇਹਨਾਂ ਨੂੰ ਲਿਜਾ ਸਕਦੇ ਹੋ, ਡਾਕਟਰ ਨੇ ਕਿਹਾ। ਰੀਆ ਫੇਰ ਰੋਣ ਲੱਗੀ। ਸਤੀਸ਼ ਪਲੀਜ਼ ਮੈਨੂੰ ਛੱਡ ਕੇ ਨਾ ਜਾਣਾ। ਮੰਮੀ ਪਾਪਾ ਨੇ ਸਾਥ ਛੱਡ ਦਿੱਤਾ, ਹੁਣ ਸਿਰਫ ਤੁਸੀਂ ਮੇਰੇ ਹੋ, ਰੀਆ ਨੇ ਕਿਹਾ ਤਾਂ ਸਤੀਸ਼ ਨੇ ਉਸ ਨੂੰ ਗਲੇ ਲਾ ਲਿਆ। ਉਸਦੇ ਪਿਆਰ ਅੱਗੇ ਸਤੀਸ਼ ਹਾਰ ਗਿਆ। ਓਕੇ ਰੀਆ, ਮੈਂ ਕਰਦਾ ਕੁਝ, ਸਤੀਸ਼ ਨੇ ਕਿਹਾ ਤੇ ਰੀਆ ਨੂੰ ਛੱਡ ਕੇ ਘਰ ਆ ਗਿਆ। ਰੋਟੀ ਬਾਹਰੋਂ ਲਿਆਂਦੀ ਸੀ ਅੱਜ, ਪਈ ਐ, ਗਰਮ ਕਰਕੇ ਖਾ ਲੈ, ਅਸੀਂ ਥੱਕ ਗਈਆਂ, ਮੰਮੀ ਨੇ ਕਿਹਾ। ਸਤੀਸ਼ ਨੇ ਕਮਰੇ ਵਿੱਚ ਜਾ ਕੇ ਰਾਜੇਸ਼ ਨੂੰ ਫੋਨ ਕੀਤਾ। ਕੀ ਹੋਇਆ ਸਤੀਸ਼, ਇੰਨੀ ਰਾਤ ਨੂੰ ਫੋਨ, ਸਭ ਠੀਕ ਹੈ? ਰਾਜੇਸ਼ ਨੇ ਪੁੱਛਿਆ। ਹਾਂ ਸਭ ਠੀਕ ਹੈ, ਤੂੰ ਆ ਗਿਆ ਵਾਪਿਸ? ਭਾਬੀ ਦੇ ਮੰਮੀ ਠੀਕ ਨੇ ਹੁਣ? ਹਾਂ ਹੁਣੇ ਪਹੁੰਚੇ, ਠੀਕ ਸਨ ਮੰਮੀ ਹੁਣ, ਪਰ ਤਾਰਾ ਨੂੰ ਛੱਡ ਆਇਆ। ਰਾਜੇਸ਼ ਯਾਰ ਮੇਰੀ ਗੱਲ ਸੁਣ। ਸਤੀਸ਼ ਨੇ ਰਾਜੇਸ਼ ਨੂੰ ਸਭ ਕੁਝ ਦੱਸਿਆ। ਇਸ ਵਿੱਚ ਘਬਰਾਉਣ ਦੀ ਲੋੜ ਨਹੀਂ ਹੈ ਸਤੀਸ਼, ਤੂੰ ਆਪਣੇ ਦਿਲ ਨੂੰ ਪੁੱਛ। ਮੈਂ ਤਾਂ ਕਿਹਾ ਕਿ ਰੀਆ ਸ਼ਾਇਦ ਸਮਝ ਜਾਵੇ। ਹੁਣ ਉਹ ਆਪ ਕਹਿ ਰਹੀ ਹੈ ਕਿ ਤੇਰੇ ਹਿਸਾਬ ਨਾਲ ਰਹੇਗੀ ਤਾਂ ਪ੍ਰੋਬਲਮ ਕੀ ਹੈ? ਉਹ ਕੁੜੀ ਅਲੀਸ਼ਾ, ਤੂੰ ਕਿਹੜਾ ਦੇਖਿਆ ਉਸਨੂੰ ਜਾਂ ਉਸਨੇ ਤੈਨੂੰ? ਰਿਸ਼ਤਾ ਤੋੜ ਦੇ, ਕੋਈ ਫਰਕ ਨਹੀਂ ਪੈਣਾ ਇਸ ਗੱਲ ਨਾਲ। ਦਿਲ ਵਿੱਚ ਰੀਆ ਨੂੰ ਰੱਖ ਕੇ ਅਲੀਸ਼ਾ ਨਾਲ ਕਿੰਜ ਫੇਰੇ ਲਵੇਂਗਾ ਤੂੰ? ਰਾਜੇਸ਼ ਨੇ ਕਿਹਾ। ਠੀਕ ਹੈ ਫਿਰ ਯਾਰ, ਸਵੇਰੇ ਕਰਦਾ ਗੱਲ ਮੰਮੀ ਨਾਲ, ਕਹਿ ਕੇ ਸਤੀਸ਼ ਨੇ ਫੋਨ ਕੱਟਿਆ। ਰਾਜੇਸ਼ ਠੀਕ ਕਹਿ ਰਿਹਾ ਹੈ, ਰੀਆ ਤਾਂ ਪਹਿਲੀ ਵਾਰ 'ਚ ਹੀ ਦਿਲ ਨੂੰ ਪਸੰਦ ਆ ਗਈ ਸੀ। ਗੱਲ ਤਾਂ ਬਸ ਉਸਦੇ ਲਾਈਫ ਸਟਾਈਲ ਤੇ ਰੁਕਦੀ ਸੀ। ਹੁਣ ਉਹ ਕਹਿ ਰਹੀ ਹੈ ਕਿ ਉਹ ਬਦਲ ਜਾਵੇਗੀ ਤਾਂ ਮੈਂ ਉਸਨੂੰ ਆਪਣੀ ਜ਼ਿੰਦਗੀ 'ਚ ਥਾਂ ਦੇ ਸਕਦਾ, ਸਤੀਸ਼ ਨੇ ਸੋਚਿਆ ਤੇ ਰੀਆ ਦਾ ਆਪਣੇ ਲਈ ਪਿਆਰ ਦੇਖ ਉਸਦਾ ਦਿਲ ਖੁਸ਼ ਹੋ ਗਿਆ। ਉਸਦੀਆਂ ਗੱਲਾਂ ਤੋਂ ਪਹਿਲੀ ਵਾਰ ਲੱਗਿਆ ਕਿ ਮੈਨੂੰ ਵੀ ਕੋਈ ਪਿਆਰ ਕਰਦਾ ਹੈ। ਮੇਰੇ ਲਈ ਉਸਦੀਆਂ ਅੱਖਾਂ ਵਿੱਚ ਹੰਝੂ ਸਨ। ਕਿੰਨਾ ਪਿਆਰ ਕਰਦੀ ਆ ਉਹ ਮੈਨੂੰ। ਮੈਂ ਚੰਗਾ ਕੀਤਾ ਜੋ ਰੀਆ ਮੇਰੀ ਜ਼ਿੰਦਗੀ ਵਿੱਚ ਆ ਗਈ, ਸਤੀਸ਼ ਨੇ ਸੋਚਿਆ। ਪਿਆਰ ਨੇ ਸਤੀਸ਼ ਦੇ ਦਿਲ ਵਿੱਚ ਦਸਤਕ ਦਿੱਤੀ। ਉਹ ਬਸ ਰੀਆ ਬਾਰੇ ਸੋਚ ਰਿਹਾ ਸੀ, ਬਾਕੀ ਸਭ ਗੱਲਾਂ, ਹਰ ਡਰ ਤੇ ਜਿਵੇਂ ਮਿੱਟੀ ਪੈ ਗਈ। ਸਤੀਸ਼ ਨੇ ਰੀਆ ਨੂੰ ਫੋਨ ਕੀਤਾ। ਰੀਆ ਪੀਜ਼ਾ ਖਾ ਰਹੀ ਸੀ। ਸਤੀਸ਼ ਦਾ ਫੋਨ ਚੁੱਕ ਕੇ ਉਹ ਹੌਲੀ ਜਿਹੀ ਇੰਜ ਬੋਲੀ ਜਿਵੇਂ ਹਜੇ ਵੀ ਰੋ ਰਹੀ ਸੀ। ਰੀਆ ਤੂੰ ਚੁੱਪ ਨਹੀਂ ਹੋਈ, ਕਿਉਂ ਇੰਨਾ ਰੋ ਰਹੀ ਐ? ਮੈਂ ਕਿਹਾ ਨਾ ਗੱਲ ਕਰਾਂਗਾ ਮੰਮੀ ਨਾਲ, ਉਹਨਾਂ ਨੇ ਨਾ ਕਰ ਦਿੱਤੀ ਤਾਂ?
ਮਤਰੇਏ ਮੁੰਡੇ ਵਾਂਗ ਤੁਹਾਡਾ ਵਿਆਹ ਤੁਹਾਡੀ ਮਰਜ਼ੀ ਪੁੱਛੇ ਬਿਨਾਂ ਕਰ ਦਿੱਤਾ ਤਾਂ? ਸਤੀਸ਼, ਤੁਸੀਂ ਖੁਸ਼ ਰਹਿ ਸਕੋਗੇ ਮੇਰੇ ਬਿਨਾਂ? ਇੱਕ ਦੋ ਮੁਲਾਕਾਤਾਂ ਵਿੱਚ ਅਸੀਂ ਇੰਨੇ ਕਰੀਬ ਆ ਗਏ ਹਾਂ ਕਿ ਇੱਕ ਪਲ ਵੀ ਦੂਰ ਨਹੀਂ ਰਿਹਾ ਜਾਂਦਾ, ਤੇ ਤੁਸੀਂ ਮੇਰੇ ਤੋਂ ਦੂਰ ਜਾਣ ਦੀ ਗੱਲ ਕਰ ਰਹੇ ਸੀ, ਕਹਿ ਕੇ ਰੀਆ ਝੂਠਾ ਰੋਣ ਲੱਗੀ। ਰੀਆ, ਪਲੀਜ਼ ਚੁੱਪ ਕਰ ਜਾ, ਸਤੀਸ਼ ਗੱਲਾਂ ਕਰਨ ਲੱਗਾ। ਰੀਆ ਸਪੀਕਰ ਤੇ ਲਾ ਕੇ ਪੀਜ਼ਾ ਖਾਣ ਲੱਗੀ। ਮੂੰਹ ਸਾਫ਼ ਕਰਕੇ ਰੀਆ ਨੇ ਕਿਹਾ, ਸਤੀਸ਼, ਮੈਨੂੰ ਨਹੀਂ ਪਤਾ, ਤੁਸੀਂ ਵਾਅਦਾ ਕਰੋ ਕਿ ਮੇਰੇ ਨਾਲ ਹੀ ਵਿਆਹ ਕਰਵਾਓਗੇ। ਰੀਆ ਫੇਰ ਡਰਾਮਾ ਕਰਨ ਲੱਗੀ ਤੇ ਔਖੇ ਸਾਹ ਲੈਣ ਲੱਗੀ। ਓਕੇ ਓਕੇ, ਲੰਬਾ ਸਾਹ ਲੈ ਰੀਆ, ਮੈਂ ਵਾਅਦਾ ਕਰਦਾ ਕਿ ਤੇਰੇ ਨਾਲ ਹੀ ਵਿਆਹ ਕਰਵਾਵਾਂਗਾ। Thank you Satish, ਇਹ ਕਹਿ ਕੇ ਤੁਸੀਂ ਮੇਰੇ ਸਿਰ ਦਾ ਬੋਝ ਹਲਕਾ ਕਰ ਦਿੱਤਾ ਹੈ। ਹੁਣ ਮੈਂ ਸਕੂਨ ਨਾਲ ਸੋ ਸਕਦੀ ਹਾਂ, ਕਹਿ ਕੇ ਰੀਆ ਨੇ ਫੋਨ ਕੱਟਿਆ। ਸਤੀਸ਼ ਨੇ ਵੀ ਫੋਨ ਰੱਖਿਆ ਤੇ ਅੱਖਾਂ ਨੂੰ ਘੁੱਟਿਆ। ਸਿਰ ਭਾਰਾ ਹੋ ਰਿਹਾ ਸੀ ਤਾਂ ਕੌਫੀ ਪੀਣ ਲਈ ਰਸੋਈ ਵਿੱਚ ਗਿਆ। ਸਤੀਸ਼ ਨੇ ਕੌਫੀ ਬਣਾਈ ਤੇ ਟੇਬਲ ਤੇ ਬੈਠਾ। ਸ਼ੁਕਰ ਹੈ ਕੱਲ੍ਹ ਛੁੱਟੀ ਹੈ, ਨਹੀਂ ਤਾਂ ਸੌਣਾ ਪੈਣਾ ਸੀ। ਸਤੀਸ਼ ਦਾ ਧਿਆਨ ਟੇਬਲ ਤੇ ਰੱਖੇ ਸਮਾਨ ਵੱਲ ਗਿਆ। ਸਾੜੀ, ਚੂੜੀਆਂ, ਮੇਕਅਪ ਦਾ ਸਮਾਨ ਕਾਫੀ ਕੁਝ ਸੀ, ਪਰ ਬਹੁਤ ਸਸਤਾ ਸਮਾਨ ਲੱਗ ਰਿਹਾ ਸੀ। ਮੰਮੀ ਨੇ ਅਲੀਸ਼ਾ ਲਈ ਲਿਆ ਹੋਣਾ ਇਹ ਸਭ। ਕਿਤੇ ਨਾ ਕਿਤੇ ਕੋਈ ਗਲਤੀ ਨਾ ਹੁੰਦਿਆਂ ਹੋਇਆਂ ਵੀ ਮੈਂ ਅਲੀਸ਼ਾ ਨੂੰ ਦੁਖੀ ਤਾਂ ਨਹੀਂ ਕਰ ਦਵਾਂਗਾ। ਪਰ ਮੈਂ ਕੀ ਕਰ ਸਕਦਾ, ਰੀਆ ਪਸੰਦ ਹੈ ਮੈਨੂੰ, ਮੈਨੂੰ ਪਿਆਰ ਕਰਦੀ ਹੈ। ਉਸਦੇ ਦੋਸਤਾਂ ਨੇ ਮੈਨੂੰ ਅੰਕਲ ਕਿਹਾ, ਪਰ ਰੀਆ ਨੇ ਮੇਰੇ ਅੰਦਰ ਦੀ ਖੂਬਸੂਰਤੀ ਨੂੰ ਦੇਖਿਆ, ਮੇਰੇ ਲਈ ਸਭ ਕੁਝ ਛੱਡਣ ਨੂੰ ਤਿਆਰ ਹੈ। ਮੈਨੂੰ ਲੱਗਦਾ ਹੈ ਕਿ ਅਸੀਂ ਹਮੇਸ਼ਾ ਖੁਸ਼ ਰਹਾਂਗੇ। ਸਤੀਸ਼ ਰੀਆ ਨਾਲ ਵਿਆਹ ਤੇ ਅਗਲੀ ਜ਼ਿੰਦਗੀ ਦੇ ਸੁਪਨੇ ਸਜਾਉਣ ਲੱਗ ਪਿਆ ਤੇ ਟੇਬਲ ਤੇ ਹੀ ਸੌਂ ਗਿਆ। ਮੰਮੀ ਉੱਠ ਕੇ ਆਈ ਤੇ ਸਤੀਸ਼ ਨੂੰ ਦੇਖਿਆ। ਨੀ ਪੂਨਮ, ਆ ਦੇਖੀ ਆਪਣੇ ਭਰਾ ਦਾ ਚਾਅ, ਵਹੁਟੀ ਦੇ ਲਈ ਲਏ ਕੱਪੜੇ ਫੜ ਕੇ ਸੁੱਤਾ ਹੈ। ਮੰਮੀ ਨੇ ਹੱਸ ਕੇ ਕਿਹਾ ਤਾਂ ਸਤੀਸ਼ ਉੱਠ ਗਿਆ। ਇੰਜ ਦਾ ਕੁਝ ਨਹੀਂ ਹੈ, ਇੱਥੇ ਹੀ ਨੀਂਦ ਆ ਗਈ, ਇਸ ਲਈ ਸੌਂ ਗਿਆ ਸੀ। ਕੀ ਸਤੀਸ਼ ਰੀਆ ਦੇ ਝੂਠੇ ਡਰਾਮਿਆਂ ਨੂੰ ਸਮਝ ਸਕੇਗਾ ਜਾਂ ਉਹ ਆਪਣਾ ਵਿਆਹ ਰੀਆ ਨਾਲ ਕਰਵਾਉਣ ਲਈ ਆਪਣੀ ਮਾਂ ਨੂੰ ਮਨਾ ਲਵੇਗਾ? ਕੀ ਸਤੀਸ਼ ਦੀ ਮਾਂ ਆਪਣੀ ਜ਼ਿੱਦ ਪੁਗਾ ਕੇ ਸਤੀਸ਼ ਦਾ ਵਿਆਹ ਅਲੀਸ਼ਾ ਨਾਲ ਕਰਵਾ ਦੇਵੇਗੀ? ਇਹ ਸਭ ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇਸ ਕਹਾਣੀ ਦੇ ਅਗਲੇ ਭਾਗ ਨਾਲ। ਅੱਜ ਦੀ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।